ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਗੁੱਡ ਨਿਊਜ਼ ਲੈ ਕੇ ਆਏ ਹਾਂ। ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਪੇਪਰ ਨਵੇਂ ਫਿਰ ਤੋਂ ਓਪਨ ਹੋਏ ਆ, ਇਹ ਓਪਨ ਰਹਿਣੇ ਆ ਹੁਣ ਪੇਪਰ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ, ਕੌਣ ਕੌਣ ਪੇਪਰ ਭਰ ਸਕਦਾ ਵਾ, ਕਿਹੜੇ ਕਿਹੜੇ ਪੇਪਰ ਓਪਨ ਹੋਏ ਆ। ਤੇ ਨਾਲ ਆਪਾਂ ਜਿਹੜਾ ਮੇਨ ਟੌਪਿਕ ਦੂਜਾ ਹੈਗਾ ਵਾ ਆਪਣਾ ਸਲਿੱਪਾਂ ਵਾਲਾ, ਕਿ ਬੜੇ ਵੀਰਾਂ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਆ ਕਿ ਸਲਿੱਪ ਨਹੀਂ ਮਿਲੀ, ਸਲਿੱਪ ਨਹੀਂ ਮਿਲੀ, ਸਲਿੱਪ ਨਹੀਂ ਮਿਲੀ। ਇਹਦਾ ਕਾਰਨ ਕੀ ਹੈ, ਤੁਹਾਨੂੰ ਸਲਿੱਪ ਕਿਉਂ ਨਹੀਂ ਮਿਲੀ? ਕਿਉਂਕਿ ਬੜੇ ਵੀਰ ਭਰਾ ਹੈਗੇ ਆ, ਪੰਜਾਹ ਪਰਸੈਂਟ ਬੰਦੇ ਹੈਗੇ ਜਿਨ੍ਹਾਂ ਨੂੰ ਸਲਿੱਪਾਂ ਮਿਲ ਚੁੱਕੀਆਂ ਵਾ, ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹਨਾਂ ਦਾ ਕਾਰਨ ਕੀ ਹੈ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹਮ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਸੀਂ ਆਪਣੇ ਜਿਹੜੇ ਮੈਸੇਜ ਆ ਉੱਥੇ ਬੰਦ ਕੀਤੇ, ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਬੰਦ ਵਾਲੀ ਆਪਸ਼ਨ ਸ਼ੋ ਹੁੰਦੀ ਹੈ ਇੰਸਟਾਗ੍ਰਾਮ ਦੇ ਉੱਤੇ, ਤੇ ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਇਸ ਟੌਪਿਕ ਬਾਰੇ ਕਿ ਜਿਹੜੇ ਪੇਪਰ ਆ ਇਹ ਓਪਨ ਹੋਏ ਆ। ਪਹਿਲਾਂ ਕਹਿੰਦੇ ਸੀ ਕਿ ਪੇਪਰ ਜਿਹੜੇ ਓਪਨ ਆ ਉਹ ਇਕੱਲੇ ਲੇਡੀਜ਼ ਵਾਸਤੇ ਓਪਨ ਆ, ਕਿ ਲੇਡੀਜ਼ ਵਾਸਤੇ ਕੋਟਾ ਜ਼ਿਆਦਾ ਵਾ ਤੇ ਪੇਪਰ ਜਿਹੜੇ ਆ ਹੁਣ ਓਪਨ ਹੋਏ ਆ ਇਹ ਇਕੱਲੇ ਲੇਡੀਜ਼ ਵਾਸਤੇ ਆ। ਪਰ ਨਹੀਂ, ਇਹ ਜਿਹੜੇ ਪੇਪਰ ਆ ਇਹ ਜੈਂਟਸ ਵੀ ਫਿਲ ਕਰ ਸਕਦੇ ਆ। ਇਹ ਪੇਪਰ ਓਪਨ ਰਹਿਣੇ ਆ ਅਠਾਰਾਂ ਫਰਵਰੀ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਪੰਜੀ ਤੱਕ ਪੇਪਰ ਜਿਹੜੇ ਆ ਓਪਨ ਰਹਿਣੇ ਆ। ਪਰ ਤੁਹਾਨੂੰ ਬੈਨੀਫਿਟ ਤਾਂ ਹੀ ਆ ਪੇਪਰ ਭਰਨ ਦਾ ਜੇਕਰ ਤੁਸੀਂ ਹੁਣ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਪੇਪਰ ਭਰਾ ਦੋਗੇ ਤੇ ਜ਼ਿਆਦਾ ਵਧੀਆ ਰਹੋਗੇ, ਕਿਉਂਕਿ ਜ਼ਿਆਦਾ ਚਾਂਸ ਹੋਣਗੇ ਪੇਪਰ ਨਿਕਲਣ ਦੇ। ਬਾਅਦ ਚ ਉਸ ਤੋਂ ਬਾਅਦ ਬਹੁਤ ਘੱਟ ਚਾਂਸ ਹੋਣੇ ਆ ਪੇਪਰ ਨਿਕਲਣ ਦੇ, ਪਰ ਪੇਪਰ ਓਪਨ ਹੀ ਰਹਿਣੇ ਵਾ। ਤੇ ਜਿਹੜੇ ਵੀਰ ਭਰਾ ਰਹਿ ਗਏ ਸੀ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਨਹੀਂ ਰੈਡੀ ਕਰਾਈਆਂ ਨਵੰਬਰ ਦੇ ਵਿੱਚ, ਉਹਨਾਂ ਵਾਸਤੇ ਗੁੱਡ ਨਿਊਜ਼ ਹੈਗੀ ਆ ਕਿ ਪੇਪਰ ਜਿਹੜੇ ਆ ਸੌਰੀ ਜਿਨ੍ਹਾਂ ਨੇ ਪੇਪਰ ਨਹੀਂ ਫਿਲ ਕਰਾਏ ਸੀ ਉਹ ਪੇਪਰ ਹੁਣ ਜਿਹੜੇ ਆ ਆਪਣੇ ਫਿਲ ਕਰਾ ਸਕਦੇ ਆ। ਪਰ ਪੇਪਰ ਫਿਲ ਕਰਾਉਣ ਦੇ ਨਾਲ ਨਾਲ ਆਪਣੇ ਏਜੰਟ ਦੇ ਨਾਲ ਐਂਟਰੀ ਦੀ ਗੱਲ ਨਾ ਕਰਕੇ ਆਇਓ, ਕਿਉਂਕਿ ਜਿਹੜੇ ਵੀਰ ਭਰਾ ਹੁਣ ਨਵੇਂ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇੱਥੇ ਆਣ ਕੇ ਐਂਟਰੀ ਦਾ ਮਤਲਬ ਕੀ ਹੁੰਦਾ ਵਾ ਤੇ ਡਾਕੂਮੈਂਟ ਦਾ ਮਤਲਬ ਕੀ ਹੁੰਦਾ ਵਾ। ਐਂਟਰੀ ਦਾ ਮਤਲਬ ਕਿ ਤੁਸੀਂ ਇਕੱਲੀ ਐਂਟਰੀ ਹੀ ਕਰਨੀ ਵਾ, ਤੁਹਾਡੇ ਡਾਕੂਮੈਂਟ ਨਹੀਂ ਬਣਨੇ। ਪਰ ਜੇਕਰ ਤੁਸੀਂ ਕਾਰਡ ਦੀ ਗੱਲ ਕਰਕੇ ਆਓਗੇ, ਇਹਦਾ ਮਤਲਬ ਕਿ ਤੁਹਾਡਾ ਜਿਹੜਾ ਤੁਹਾਨੂੰ ਕਾਰਡ ਮਿਲੂਗਾ, ਤੁਹਾਡੇ ਡਾਕੂਮੈਂਟ ਮਿਲਣਗੇ, ਤੁਸੀਂ ਆਪਣਾ ਜਿਹੜਾ ਵਾ ਅਗਾਂਹ ਪ੍ਰੋਸੈਸਿੰਗ 'ਚ ਲਾ ਸਕਦੇ ਜੇ। ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਹੁਣ ਫਿਲ ਕਰਨੇ ਆ, ਆਪਣੇ ਏਜੰਟ ਦੇ ਨਾਲ ਐਂਟਰੀ ਦੀ ਗੱਲ ਨਾ ਕਰਕੇ ਆਇਓ, ਕਾਰਡ ਦੀ ਗੱਲ ਪਹਿਲੇ ਦੀ ਕਰਕੇ ਜ਼ਰੂਰ ਆਇਓ, ਤਾਂ ਤੁਸੀਂ ਇੱਥੇ ਆਣ ਕੇ ਸੌਖੇ ਰਹੋ।
ਬਾਕੀ ਇਹ ਗੁੱਡ ਨਿਊਜ਼ ਹੈਗੀ ਹੈ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਨਹੀਂ ਫਿਲ ਕਰਾਏ ਸੀ ਉਹਨਾਂ ਵਾਸਤੇ ਕਿ ਤੁਸੀਂ ਪੇਪਰ ਜਿਹੜੇ ਆ ਹੁਣ ਫਿਲ ਕਰਾ ਸਕਦੇ ਜੇ, ਭਾਵੇਂ ਉਹ ਲੇਡੀਜ਼ ਵਾ ਤੇ ਭਾਵੇਂ ਉਹ ਜੈਂਟਸ ਵਾ, ਸਾਰਿਆਂ ਵਾਸਤੇ ਹੀ ਪੇਪਰ ਜਿਹੜੇ ਆ ਇਹ ਓਪਨ ਹੋਏ ਆ ਹੁਣ ਫਿਰ ਤੋਂ। ਇਹ ਅਠਾਰਾਂ ਅਠਾਰਾਂ ਫਰਵਰੀ ਤੋਂ ਲੈ ਕੇ ਪੇਪਰ ਜਿਹੜੇ ਆ ਇਹ ਓਪਨ ਰਹਿਣੇ ਆ, ਦੋ ਹਜ਼ਾਰ ਪੰਜੀ ਦੀ ਇਕੱਤੀ ਦਸੰਬਰ ਤੱਕ ਜਿਹੜੇ ਪੇਪਰ ਆ ਇਹ ਓਪਨ ਰਹਿਣੇ ਆ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਦੂਜੇ ਟੌਪਿਕ ਬਾਰੇ। ਦੂਜਾ ਟੌਪਿਕ ਹੈਗਾ ਸਲਿੱਪ ਵਾਲਾ। ਸਲਿੱਪ ਦਾ ਬੜੇ ਮੈਸੇਜ ਆ ਰਹੇ ਆ ਮੈਨੂੰ ਇੰਸਟਾਗ੍ਰਾਮ ਤੇ ਵੀ, ਪਰਸਨਲੀ ਮੈਂ ਪਿੱਛੇ ਵੀਡੀਓ ਪਾਈਆਂ ਵਾ, ਉਹਨਾਂ ਥੱਲੇ ਵੀ ਕਮੈਂਟ ਬੜੇ ਵੀਰਾਂ ਭਰਾਵਾਂ ਦੇ ਆ ਰਹੇ ਆ ਕਿ ਜਿਹੜੇ ਵਾ ਸਲਿੱਪ ਨਹੀਂ ਮਿਲੀ ਸਾਨੂੰ ਤੱਕ, ਸਲਿੱਪ ਨਹੀਂ ਮਿਲੀ ਸਾਨੂੰ, ਸਲਿੱਪ ਨਹੀਂ ਮਿਲੀ। ਇਸ ਦਾ ਕਾਰਨ ਕੀ ਆ? ਸਲਿੱਪ ਨਾ ਮਿਲਣ ਦਾ ਕਾਰਨ ਕੀ ਆ? ਪਰ ਉਂਝ ਜੇ ਆਪਾਂ ਵੇਖਿਆ ਜਾਵੇ, <coughs> ਸੌਰੀ, ਜੇ ਉਂਝ ਆਪਾਂ ਵੇਖਿਆ ਜਾਵੇ ਰੀਅਲ ਤੌਰ ਦੇ ਉੱਤੇ ਜਿਹੜੀ ਸਲਿੱਪ ਵਾ ਉਹ ਨਾਰਮਲੀ ਗੱਲ ਵਾ, ਉਹ ਕਲਿੱਕ ਡੇ ਹੋਣ ਤੋਂ ਬਾਅਦ ਇੱਕ ਜਾਂ ਦੋ ਦਿਨ ਦੇ ਵਿੱਚ ਵਿੱਚ ਜਿਹੜੀ ਸਲਿੱਪ ਆ ਉਹ ਨਾਰਮਲੀ ਮਿਲ ਜਾਂਦੀ ਆ। ਤੇ ਬੜੇ ਵੀਰ ਭਰਾ ਹੈਗੇ ਜਿਨ੍ਹਾਂ ਨੂੰ ਸਲਿੱਪਾਂ ਮਿਲ ਚੁੱਕੀਆਂ ਵਾ, ਠੀਕ ਆ, ਸਲਿੱਪ ਉਹਨਾਂ ਦੇ ਕੋਲ ਪਹੁੰਚ ਗਈ, ਕਿਉਂਕਿ ਮੈਨੂੰ ਵੀ ਬੜੇ ਵੀਰਾਂ ਭਰਾਵਾਂ ਨੇ ਮੈਸੇਜ ਕੀਤੇ ਆ ਆਪਣੀ ਸਲਿੱਪ ਵਿਖਾਉਣ ਵਾਸਤੇ ਜਾਂ ਆਪਣਾ ਤੁਹਾਡਾ ਸ਼ਹਿਰ ਪਤਾ ਕਰਨ ਵਾਸਤੇ ਜਾਂ ਪੇਪਰ ਪਤਾ ਕਰਨ ਵਾਸਤੇ, ਸਾਰਾ ਕੁਝ ਕਰਾਉਣ ਵਾਸਤੇ ਮੈਨੂੰ ਬੜੇ ਵੀਰ ਭਰਾਵਾਂ ਨੇ ਸਲਿੱਪ ਸੈਂਡ ਕੀਤੀਆਂ ਵਾ। ਸਲਿੱਪ ਜਿਹੜੀ ਆ ਉਹ ਤੁਹਾਨੂੰ ਉਸੇ ਵੇਲੇ ਹੀ ਮਿਲ ਸਕਦੀ ਆ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਪਰ ਜਿਨ੍ਹਾਂ ਨੂੰ ਨਹੀਂ ਮਿਲੀ, ਕਾਰਨ ਕੀ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਆ। ਚਲੋ ਕਈ ਵਾਰ ਤਾਂ ਏਜੰਟ ਕੀ ਕਰਦੇ ਆ, ਸਲਿੱਪ ਉਹਨਾਂ ਕੋਲ ਪਈ ਵੀ ਹੁੰਦੀ ਆ, ਜਾਣ ਕੇ ਹੀ ਨਹੀਂ ਸੈਂਡ ਕਰਦੇ ਕਿ ਚਲੋ ਕੀ ਸੈਂਡ ਕਰਨੀ ਆ, ਨੂਲਾ ਹਾਊਸ ਸੈਂਡ ਕਰ ਦਾਂਗੇ, ਸਿੱਧੇ ਪੇਪਰ ਹੀ ਸੈਂਡ ਕਰਾਂਗੇ। ਨਾਰਮਲੀ ਗੱਲ ਤੁਹਾਨੂੰ ਸਲਿੱਪ ਨਹੀਂ ਸੈਂਡ ਕਰਦੇ। ਹੋ ਗਈ। ਇੱਦਾਂ ਕੀ ਹੁੰਦਾ ਵਾ, ਇੱਦਾਂ ਤੁਹਾਡੇ ਕੋਲ ਇੱਕ ਪ੍ਰੂਫ ਹੁੰਦਾ ਕਿ ਤੁਸੀਂ ਪੇਪਰ ਜਿਹੜੇ ਆ ਆਪਣੇ ਭਰਾਏ ਆ, ਆਹ ਮਾਲਕ ਆ, ਆਹ ਆਹ ਮਤਲਬ ਕਿ ਤੁਹਾਡਾ ਨਾਮ ਆ, ਤੁਸੀਂ ਆਹ ਵਾਲੇ ਪੇਪਰ ਭਰਾਏ ਆ, ਤੁਸੀਂ ਇੱਥੇ ਪੇਪਰ ਭਰਾਏ, ਤੁਹਾਡੇ ਕੋਲ ਇੱਕ ਸਬੂਤ ਹੋ ਜਾਂਦਾ ਵਾ। ਪਰ ਜੇਕਰ ਤੁਹਾਨੂੰ ਸਲਿੱਪ ਨਾ ਸੈਂਡ ਕੀਤੀ, ਤੁਹਾਡੇ ਕੋਲ ਪੈਸੇ ਵੀ ਮੰਗ ਲੈਣ ਉਹ ਬਾਅਦ ਵਿੱਚ, ਉਸ ਤੋਂ ਬਾਅਦ ਤੁਹਾਨੂੰ ਨੂਲਾ ਹੋਸਤਾ ਵੀ ਨਾ ਸੈਂਡ ਕਰਨ, ਤੇ ਤੁਸੀਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰ ਸਕਦੇ ਜੇ ਕਿ ਤੁਹਾਡੇ ਕੋਲ ਸਲਿੱਪ ਨਹੀਂ ਹੈ, ਕਿਉਂਕਿ ਨਾਰਮਲੀ ਗੱਲ ਸਲਿੱਪ ਹੋਵੇ, ਸਲਿੱਪ 'ਤੇ ਸਾਰਾ ਕੁਝ ਲਿਖਿਆ ਹੁੰਦਾ ਕਿ ਪੇਪਰ ਜਿਹੜੇ ਕਿਹੜੇ ਆ, ਕਦੋਂ ਪੇਪਰ ਭਰਾਏ ਆ, ਕੀ ਹਿਸਾਬ ਕਿਤਾਬ ਆ। ਪਰ ਜੇਕਰ ਤੁਹਾਡੇ ਕੋਲ ਸਲਿੱਪ ਹੀ ਨਹੀਂ ਹੈਗੀ ਤੇ ਨਾਰਮਲੀ ਗੱਲ ਤੁਸੀਂ ਕਿਸੇ ਤੇ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ ਜੇ। ਸਲਿੱਪ ਇਹ ਨਹੀਂ ਕਿ ਸਲਿੱਪ ਜੇਕਰ ਤੁਹਾਨੂੰ ਨਹੀਂ ਮਿਲੀ ਸਮਝੋ ਕਿ ਤੁਹਾਡੇ ਪੇਪਰ ਨਹੀਂ ਨਿਕਲਣੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਬੜੇ ਵੀਰ ਭਰਾ ਹੈਗੇ ਆ ਪਿਛਲੇ ਸਾਲ ਵੀ ਜਿਨ੍ਹਾਂ ਨਾਲ ਹੋਇਆ ਸੀ ਕਿ ਸਲਿੱਪ ਨਹੀਂ ਮਿਲੀ, ਸਿੱਧੇ ਨੂਲੇ ਵਾਸਤੇ ਹੀ ਏਜੰਟਾਂ ਨੇ ਸੈਂਡ ਕੀਤੇ ਸੀ ਉਹਨਾਂ ਨੂੰ। ਹੁਣ ਜਿਹੜਾ ਮੇਨ ਕਾਰਨ ਵਾ ਕਿ ਏਜੰਟ ਜਾਣ ਕੇ ਹੀ ਨਹੀਂ ਤੁਹਾਨੂੰ ਸੈਂਡ ਕਰਦੇ, ਉਹਨਾਂ ਕੋਲ ਪਈ ਹੁੰਦੀ ਹੈ ਸਲਿੱਪ, ਪਰ ਜੇਕਰ ਤੁਹਾਨੂੰ ਉਹ ਕਹਿਣ ਕਿ ਹਲੇ ਡਾਊਨਲੋਡ ਨਹੀਂ ਹੁੰਦਾ ਜਾਂ ਸਰਕਾਰ ਨੇ ਸਖਤਾਈ ਬੜੀ ਕਰਤੀ ਹੈ ਇੱਥੇ ਤਾਂ ਕਰਕੇ ਸਲਿੱਪਾਂ ਹਾਲੇ ਮਿਲ ਨਹੀਂ ਡਈਆਂ ਜਾਂ ਸਲਿੱਪਾਂ ਉਹ ਦੇਣ ਨਹੀਂ ਦੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਸਲਿੱਪ ਜਿਹੜੀ ਆ ਨਾਰਮਲੀ ਬੜੇ ਵੀਰਾਂ ਭਰਾਵਾਂ ਨੂੰ ਮਿਲ ਚੁੱਕੀਆਂ ਵਾ, ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹਨਾਂ ਦਾ ਕਾਰਨ ਆ ਕਿ ਏਜੰਟ ਉਹਨਾਂ ਨੂੰ ਜਾਣ ਕੇ ਹੀ ਸੈਂਡ ਨਹੀਂ ਕਰ ਰਿਹਾ। ਉਂਝ ਸਲਿੱਪਾਂ ਜਿਹੜੀਆਂ ਵਾ ਉਹ ਮਿਲ ਗਈਆਂ ਵਾ। ਕਈ ਵਾਰ ਪਰ ਕੀ ਹੁੰਦਾ ਵਾ ਕਿ ਪੇਪਰ ਗਾਂਹ ਤੋਂ ਗਾਂਹ ਭਰਾਏ ਹੁੰਦੇ ਆ। ਨਾਰਮਲੀ ਗੱਲ ਵਾ ਕਿ ਜੇ ਤੁਸੀਂ ਤੁਸੀਂ ਬੈਠੇ ਜੇ ਇੰਡੀਆ ਦੇ ਵਿੱਚ, ਤੁਸੀਂ ਗੱਲ ਕੀਤੀ ਕਿਸੇ ਨਾ ਕਿਸੇ ਆਪਣੇ ਏਜੰਟ ਦੇ ਨਾਲ ਇੰਡੀਆ ਦੇ ਵਿੱਚ, ਜਿਹੜਾ ਇੰਡੀਆ ਦਾ ਏਜੰਟ ਆ ਉਹਨੇ ਗੱਲ ਕੀਤੀ ਆ ਬਾਂਹ ਬਾਅਦ ਵਿੱਚ ਤਰਨ ਤਾਰਨ, ਤਾਂ ਆਪਾਂ ਤਰਨ ਤਾਰਨ ਕਹਿ ਤਾ, ਇੱਥੇ ਇਟਲੀ ਦੇ ਵਿੱਚ ਕਿਸੇ ਬੰਦੇ ਦੇ ਨਾਲ।
ਇਟਲੀ ਵਾਲੇ ਨੇ ਗਾਂਹ ਗੱਲ ਕੀਤੀ ਆ, ਜਿਹੜਾ ਅਸਲੀ ਮਾਲਕ ਵਾ ਉਹਦੇ ਨਾਲ ਗੱਲ ਕੀਤੀ ਆ ਕਿ ਪੇਪਰ ਭਰਵਾਉਣੇ ਆ ਆਪਾਂ, ਠੀਕ ਆ। ਹੁਣ ਨਾਰਮਲੀ ਗੱਲ ਜਿਹੜੀ ਸਲਿੱਪ ਆ ਉਹ ਹੋਣੀ ਤੁਹਾਡੇ ਮਾਲਕ ਕੋਲ ਆ, ਜਿਹੜਾ ਮਾਲਕ ਹੈ ਇੱਥੇ ਆਪ ਮਾਲਕ ਨੇ ਸੈਂਡ ਕਰਨੀ ਆ, ਜਿਹੜਾ ਇਟਲੀ ਵਾਲਾ ਏਜੰਟ ਵਾ ਉਹਨੂੰ ਸੈਂਡ ਕਰਨੀ ਆ। ਜਿਹੜਾ ਇਟਲੀ ਵਾਲਾ ਏਜੰਟ ਆ ਉਹਨੇ ਸੈਂਡ ਕਰਨੀ ਆ ਤੁਹਾਡਾ ਜਿਹੜਾ ਏਜੰਟ ਵਾ ਇੰਡੀਆ ਵਿੱਚ ਬੈਠਾ ਵਾ, ਤੇ ਇੰਡੀਆ ਵਾਲੇ ਏਜੰਟ ਨੇ ਬਾਅਦ ਤੁਹਾਨੂੰ ਸਲਿੱਪ ਸੈਂਡ ਕਰਨੀ ਹੁੰਦੀ ਆ। ਜਿਸ ਕਰਕੇ ਕੀ ਆ ਕਿ ਜੇਕਰ ਤੁਹਾਡੇ ਜਿਹੜਾ ਪਹਿਲਾ ਮਾਲਕ ਵਾ ਉਹਨੇ ਤੁਹਾਨੂੰ ਸੈਂਡ ਹੀ ਨਾ ਕੀਤੀ ਸਲਿੱਪ, ਤੁਹਾਡੇ ਏਜੰਟ ਨੂੰ ਸੈਂਡ ਨਾ ਕੀਤੀ, ਤੇ ਨਾਰਮਲੀ ਗੱਲ ਤੁਹਾਡੇ ਕੋਲ ਸਲਿੱਪ ਜਿਹੜੀ ਆ ਉਹ ਨਹੀਂ ਪਹੁੰਚਣੀ। ਪਰ ਤਕਰੀਬਨ ਜਿਹੜਾ ਰੇਅਰ ਚਾਂਸ ਵਾ ਕਿ ਜਿਹੜੀ ਸਲਿੱਪ ਆ ਉਹ ਨਾ ਦੇਣ ਦਾ ਕਾਰਨ ਕੀ ਆ, ਕਾਰਨ ਉਂਝ ਕੋਈ ਨਹੀਂ ਆ, ਬਸ ਤੁਹਾਨੂੰ ਮਾਲਕ ਵੈਸੇ ਹੀ ਤੁਹਾਨੂੰ ਸਲਿੱਪ ਨਹੀਂ ਦੇ ਰਿਹਾ। ਉਂਝ ਸਲਿੱਪ ਦੇ ਸਕਦਾ ਵਾ, ਸਲਿੱਪਾਂ ਉਹਨਾਂ ਕੋਲ ਪਈਆਂ ਵਾ, ਉਹ ਜਾਣ ਕੇ ਹੀ ਤੁਹਾਨੂੰ ਜਿਹੜੀ ਸਲਿੱਪ ਨਹੀਂ ਦੇ ਰਹੇ। ਇਹਦਾ ਹੁਣ ਮੈਂ ਪੱਕਾ ਆਪਾਂ ਕਹਿ ਲਈਏ ਕੋਈ ਪੱਕਾ ਕਾਰਨ ਨਹੀਂ, ਪ੍ਰਾਈਵੇਸੀ ਆਪਦੀ ਵਾਸਤੇ ਸਲਿੱਪ ਕਹਿ ਲਓ ਕਿ ਨਹੀਂ ਤੁਹਾਨੂੰ ਦੇ ਰਿਹਾ ਉਂਝ। ਪਰ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਭਰੇ ਗਏ ਆ, ਜਿਨ੍ਹਾਂ ਦਾ ਸਾਰਾ ਕੁਝ ਮਾਲਕ ਵੀ ਸਹੀ ਆ, ਏਜੰਟ ਵੀ ਸਹੀ ਆ, ਜਿਹੜੇ ਫਰਾਡ ਨਹੀਂ ਕਰ ਰਹੇ, ਉਹ ਸਲਿੱਪਾਂ ਜਿਹੜੀਆਂ ਵਾ ਉਹ ਨਾਰਮਲੀ ਦੇਈ ਜਾਂਦੇ ਆ। ਪਰ ਜਿਨ੍ਹਾਂ ਨੂੰ ਨਹੀਂ ਮਿਲੀ ਤੇ ਆਪਣੇ ਤੁਸੀਂ ਏਜੰਟਾਂ ਨੂੰ ਕਹਿ ਕੇ ਜ਼ੋਰ ਜ਼ਾਰ ਲਵਾ ਕੇ ਸਲਿੱਪ ਜ਼ਰੂਰ ਮੰਗਾਓ। ਤੁਹਾਡੇ ਕੋਲ ਇੱਕ ਇੱਕ ਪ੍ਰੂਫ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਬਾਕੀ ਉਂਝ ਇਹ ਨਹੀਂ ਕਿ ਸਲਿੱਪ ਤੇ ਸਾਰਾ ਕੁਝ ਲਿਖ, ਮਤਲਬ ਕਿ ਜੇਕਰ ਤੁਹਾਨੂੰ ਸਲਿੱਪ ਨਾ ਮਿਲੀ ਤੁਹਾਡੇ ਪੇਪਰ ਨਹੀਂ ਨਿਕਲਣੇ, ਪੇਪਰ ਨਿਕਲਣੇ ਹੀ ਨਿਕਲਣੇ ਵਾ। ਪਰ ਸਲਿੱਪ ਸਲਿੱਪ ਦਾ ਤੁਹਾਡੇ ਕੋਲ ਹੁਣ ਇਸ ਟਾਈਮ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਪਰ ਜੇਕਰ ਤੁਹਾਡੇ ਕੋਲ ਸਲਿੱਪ ਹੋਊਗੀ ਤੁਹਾਡੇ ਕੋਲ ਇੱਕ ਪ੍ਰੂਫ ਹੈਗਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਬਸ ਹੋਰ ਕੋਈ ਕਾਰਨ ਨਹੀਂ ਆ। ਪਰ ਤੁਸੀਂ ਸਲਿੱਪ ਮੰਗਾਉਣ ਦੀ ਕੋਸ਼ਿਸ਼ ਆਪਣੇ ਮਾਲਕ ਕੋਲੋਂ ਜਾਂ ਏਜੰਟ ਕੋਲੋਂ ਜ਼ਰੂਰ ਕਰੋ, ਤਾਂ ਤੁਹਾਡੇ ਕੋਲ ਕੋਈ ਨਾ ਕੋਈ ਪ੍ਰੂਫ ਬਣੇ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇੱਕ ਚੀਜ਼ ਹੋਰ, ਜੇ ਕਿਸੇ ਵੀ ਵੀਰ ਭਰਾ ਨੇ, ਆਪਾਂ WhatsApp group ਬਣਾਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਉਹ WhatsApp group ਵਿੱਚ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ Instagram ਦੇ ਉੱਤੇ ਮੈਸੇਜ ਕਰ ਦਿਓ, ਤੁਹਾਨੂੰ ਆਪਾਂ ਲਿੰਕ ਸੈਂਡ ਕਰ ਦਾਂਗੇ ਗਰੁੱਪ ਦਾ, ਤਾਂ ਤੁਸੀਂ ਉਹ ਗਰੁੱਪ ਵਿੱਚ ਐਡ ਹੋ ਸਕੋ। ਤੇ ਉਹਦੇ ਆਪਾਂ ਗਰੁੱਪ ਵਿੱਚ ਇਟਲੀ ਦੇ ਪੇਪਰਾਂ ਬਾਰੇ ਜਾਂ ਡਾਕੂਮੈਂਟਾਂ ਬਾਰੇ ਜਾਂ ਕੰਮ ਬਾਰੇ ਜਾਂ ਅਪਾਇੰਟਮੈਂਟਾਂ ਬਾਰੇ ਜਾਂ ਵੀਜ਼ਾ ਬਾਰੇ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।